ਇੱਥੇ ਆਹ, ਮੁਸ਼ਕਲ ਹੈ ਇਹ ਨਹੀਂ ਲੈਦਾ ਬਾਲਾ ਬੜਾ ਡਾਤਾ ਤੂੰ। ਜਾ ਯਾਰ ਤੇਰੇ। ਆ ਉਹਨੂੰ ਕਹਿੰਦਾ ਉਹਨੂੰ ਕਹਿੰਦਾ ਤੂੰ ਉਤਰ, ਕਹਿੰਦਾ ਮੈਂ ਚਲਾਉਣਾ। ਆੜਾ ਤਾਂ ਇਹਨੇ।
ਇਹਦਾ ਪਚਵੰਜੀ ਆ ਜਿਹੜਾ ਮਗਰ ਪਾ ਕੇ ਤੋਰੀ ਫਿਰਦਾ ਹੈਗਾ।
ਏ
ਆ ਰਿਹਾ ਨਜ਼ਾਰਾ ਆ ਰਿਹਾ, ਮੱਕੀ ਵੱਢ ਕੇ ਕਿਸੇ ਦੀ ਪਹਿਲੀ ਵਾਰ।
ਪੁੱਠਾ ਪੰਗਾ ਲੈ ਲਿਆ ਜੱਟ ਗਏ।
ਰੋਟਾਵੀਟਰ ਮਾਰ ਕੇ।
ਏ ਚੱਲ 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 ਚੱਲ।
ਰੋਟਾਵੀਟਰ ਦੇ ਤਣੇ ਇਹਦਾ ਦੇ ਕਿਹੜੇ ਕਿਹੜੇ ਕੱਪ ਕੇ ਗਏ ਆ।
ਉਹ ਬਾਹਲਾ ਡੂੰਗਾ ਕਰੀ ਬੈਠਿਆ, ਬਾਹਲਾ ਡੂੰਗਾ ਮਾਰਿਆ, ਮੇਰਾ ਪੈਰ ਖੁੱਭ ਗਿਆ ਸੀਗਾ।
ਟੈਂਕੀ ਤੇਲ ਦੀ ਖਾ ਜਾਣਗੇ। ਇਹਦਾ ਉਹ ਵੀ ਹੋਣੇ ਵੀ ਨਹੀਂ ਕੱਢਣਾ 4x4 ਨੇ ਦਾ ਕਿ ਲੈ ਜੂ ਉਹਨਾਂ ਨੂੰ
ਖਾਲੀ ਡਾਲਿਆ ਭੈਣ ਦੇ ਯਾਰ ਨੇ ਤਾਂ ਗੇੜੇ ਇੱਕ ਪਵਾਇਆ।
ਬੈਟਰੀ ਗਾਲਾਂ ਦੇ ਆ ਗਏ ਇਹਨਾਂ ਨੂੰ ਉਹ ਉਹੀ ਕੱਢੂਗਾ
ਉਹ ਕਹੀ ਐ ਨਹੀਂ ਕਹੀ ਕਹੀ ਨੇ ਕਹੀ ਕਹੀ ਹੈਗੇ ਕਹੀ।
ਫਿਰ ਗਾ ਆ
ਓਏ ਆ ਆ ਆਂਟਾ ਗੱਲੀ ਮਾੜੀ ਜਾ ਨਿਕਲ ਜਾ ਫਿਰ ਤਾਂ।
ਚੱਲ ਚੱਲ ਮਾਰੀ ਜਾ ਜ਼ੋਰ। ਆ ਰਿਹਾ ਨਹੀਂ ਆ
ਇੱਕ ਆ ਆ ਆਂਟ ਬਣੀ ਪਈ, ਇੱਕ ਆ ਬਣੀ ਪਈ ਆ।
ਇੱਕ ਟਰੈਕਟਰ ਵੀ ਵਿਚਾਰਾ ਕੀ ਕਰੇ
ਚੱਲ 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 ਓਹੋ ਚੱਲ ਤਾਂ ਖਾਲੀ ਆ, ਕੋਈ ਨਹੀਂ ਇਹ ਤਾਂ।
ਖਾਲੀ ਖਾਲੀ ਆ, ਖਾਲੀ ਆ ਹਜੇ ਟਰੈਕਟਰ ਵੀ ਜ਼ੋਰ ਤਾਂ ਲਾਉਂਦਾ ਪਰ ਇੰਨਾ ਨਹੀਂ
ਅਰਜਨ ਅਰਜਨ ਵੈਲੀ ਰਗੜਾ ਗਿਆ।
ਰਗੜਿਆ ਗਿਆ ਬਈ ਰਗੜਿਆ ਗਿਆ ਡਿੱਕੇ ਚੜ ਗਿਆ।
ਡਿੱਕੇ ਚੜ ਗਿਆ ਅੱਜ ਮੱਕੀ ਮੱਕੀ ਦੇ ਡਿੱਕੇ ਚੜ ਗਿਆ ਅੱਜ।
ਚਾਰ ਇਹਦਾ ਨਹੀਂ ਚਾਰ ਪਾਉਂਦੇ ਤੇ ਮੁੜ ਕੇ ਮੈਨੂੰ ਲੱਗਦਾ ਜੈਸੀ ਵੀ ਸੱਦੋ ਇਹਨਾਂ ਨੂੰ ਗਿਆ ਟੋਜਨ।